ਖੜ ਤੇਰੀ ਭੈਣ ਦੀ ਲਾਂ ਤੇਰੀ ਦੀ, ਸਾਹਮਣੇ ਆ ਕੇ ਗੱਲ ਕਰ ਮੇਰਾ ਸਾਲਾ।
ਕਿਵੇਂ ਚਮਾਰ?
ਉਹ ਬਾਈ, ਆਪਣਾ ਕੱਟਾ ਚੱਕ ਲੈ ਜਾ ਤੇ ਵੀਰ।
ਲੈ
ਤੇਰੀ ਬਾਪ ਤੁਸੀਂ ਫੈਸਲਾ ਰਾਤ ਤੇ।
ਕੱਟੇ ਨਾ ਚੱਕ ਲੈ ਭੈਣ ਚੋਦ, ਗੱਲਾਂ ਮਾਰੀ ਜਾਂਦਾ ਸਾਲਾ।
ਕਿਹੜੇ ਖੰਭੇ ਦੇ ਨੰਬਰ ਵਾਲੇ ਨੂੰ ਮਿਲ ਗਿਆ?
ਯਾਰ ਬੰਦ ਕਰੀ ਯਾਰ।
ਉਹ ਬਾਈ, ਇਹ ਤਾਂ ਬੋਲੀ ਹੋ ਜਾਂਦਾ ਯਾਰ।
ਚਮਾਰ ਬੋਲ ਰਿਹਾ ਵੀਰ।
ਲੈ, ਚਮਾਰ ਕਾ ਦੱਸੀ ਜਾਂਦਾ ਐਵੇਂ?
ਚਮਾਰ ਬੋਲ ਰਿਹਾ ਵੀਰ।
ਲੈ, ਉਹ ਕਿਹਦੇ ਨਾਲ ਗੱਲ ਕਰਨੀ ਹੈ ਤੈਂ?
ਵੀਰ ਜੀ, ਆਪਣਾ ਕੱਟਾ ਚੱਕ ਲੈ ਜਾ, ਮਾਰੇ ਘਰ ਦਾ ਮੁਸ਼ਕ ਹੋ ਗਈ ਭੈਣ ਚੋਦ ਕੀ, ਕੱਟਾ ਮਰਿਆ ਪਿਆ ਕੱਟ ਦਾ।
ਤੂੰ ਬੋਲਣਾ ਸਿੱਖ ਲੈ ਜਰਾ, ਹੈਗਾ ਤੇ ਬੋਲਣਾ ਮੇਜਰ ਅੰਕਲ ਨੂੰ ਦੱਸ ਤੂੰ।
ਵੀਰ ਜੀ, ਮੈਂ ਉਰੇ ਤੇ ਬੋਲ ਰਿਹਾ ਆਪਣਾ।
ਕਿੱਥੋਂ?
ਬਹਾਦਰਗੜ੍ਹ ਤੇ ਬੋਲ ਰਿਹਾ ਵੀਰ, ਖੰਬੇ ਵਾ ਨੰਬਰ ਲਿਖਿਆ ਵਾ ਤੇਰਾ।
ਖੰਬੇ ਤੇ ਭੈਣ ਚੋਦਾ ਕਿਹਨੇ ਲੈਤਾ ਤੇਰਾ ਨੰਬਰ?
ਬਹਾਦਰਗੜ੍ਹ।
ਬਹਾਦਰਗੜ੍ਹ ਆਹ ਦੇ ਉਰੀ ਆ ਕੁੱਪ ਕੋਲੇ ਬਹਾਦਰਗੜ੍ਹ ਤਾਂ।
ਮੈਂ ਫੁੱਦੂ ਬਣਾ ਰਿਹਾ, ਪਹਿਲਾਂ ਤੂੰ ਕਰਿਆ ਮੈਂ ਵਿਆਹ ਜਾ ਰਿਹਾ ਮੈਂ ਭੈਣ।
ਇਹਨੇ ਕਦੋਂ ਤੂੰ ਵਿਆਹ ਤੇ ਕਦੋਂ ਗਿਆ ਉਹਨੂੰ?
ਆਪਣਾ ਕੱਟਾ ਚੱਕ ਲੈ ਜਾ ਵੀਰ, ਆਪਣੇ ਪੈਸੇ ਵੀ ਨਾ ਦਈ ਮੈਨੂੰ।
ਕਹਿੰਦਾ ਪੈਸੇ ਨਾਂ ਦੀ ਕੱਟਾ ਲੈ ਆ ਭੈਣ ਚੋਦਾ ਵੇਚਦੀ ਬਾਅਦ ਚ। ਇਹ ਨਹੀਂ ਚੱਕਦਾ ਬਾਈ ਕੱਟਾ।
ਕੱਢ ਦੇ।
ਕੱਢ ਦੇ ਗਾਲ ਕੱਢ ਸਾਲੇ ਨੂੰ।
ਹੈਲੋ।
ਗਾਲਾਂ ਕੱਢ ਦੇ ਤੂੰ।
ਗਾਲਾਂ ਕੱਢ ਭੈਣ ਚੋਦ।
ਇੱਕ ਮਿੰਟ ਗੱਲ ਸੁਣ।
ਆਪਣਾ।
ਗੱਲ ਸੁਣ ਮੇਰੀ ਯਾਰ ਇੱਕ ਮਿੰਟ। ਤੂੰ ਥੋੜਾ ਬੋਲਣਾ ਦਾ ਸਿੱਖ ਲੈ ਪਹਿਲਾਂ। ਐਂ ਦੱਸ ਵੀ ਮੈਂ ਕੱਟੇ ਚੱਕਦਾ ਫਿਰਦਾ ਤੇਰੇ ਪਿੰਡ 'ਚ?
ਉਹ ਬਾਈ, ਆਪਣਾ ਕੱਟਾ ਚੱਕ ਲੈ ਜਾ ਵੀਰ।
ਗੁੱਸੇ 'ਚ ਉੱਚੀ ਦੇ ਕੇ।
ਉਹ ਭੈਣ ਚੋਦ ਨੂੰ ਉਹਨੂੰ ਕਹਿ ਜਿਹੜਾ ਕੱਟੇ ਚੱਕਦਾ ਤੁਹਾਡਾ, ਜਿਹੜਾ ਤੁਹਾਡੇ ਕੱਟੇ ਚੱਕਦਾ ਉਹਨੂੰ ਕਹਿ।
ਖੰਬੇ ਤੇ ਕਿਹਨੇ ਨੰਬਰ ਲਿਖਤਾ?
ਖੰਬੇ ਦੇ ਮੈਂ ਖੰਬੇ ਤੇ ਲਿਖਦਾ ਫਿਰਦਾ ਨੰਬਰ, ਮੈਂ ਤਾਂ ਡਰਾਈਵਰੀ ਕੰਡਕਟਰੀ ਕਰ ਦਾਂਗੇ ਗੱਡੀ ਦੇ।
ਵੀਰ ਜੀ, ਆਪਣਾ ਕੱਟਾ ਚੱਕ ਲੈ।
ਹਾਂ।
ਖੜ ਤੇਰੀ ਭੈਣ ਦੀ ਲਾਂ ਚਮਾਰ ਦੱਸ ਦਾਂਗਾ, ਸਾਹਮਣੇ ਆ ਵੜਿਆ।
ਕੱਟਾ ਹੀ ਚੱਕ ਲਾ, ਕੱਟਾ ਤੂੰ ਹੀ ਸੱਟਿਆ ਅੱਜ ਭੱਜਾ, ਮੈਂ ਨਹੀਂ ਚੱਕਦਾ ਹੈਗਾ, ਮੈਂ ਕੱਟੇ ਚੱਕਦਾ।
ਗੁੱਸੇ 'ਚ।
ਉਹ ਚੱਲ ਬੋਲਦਾ ਫਿਰ ਯਾਰ, ਭੈਣ ਚਲਾਉਣਾ ਖੜ ਕੇ ਯਾਰ।
ਉੱਚੀ ਦੇ ਕੇ।
ਉਹੀ ਕਰੀ ਜਾਂਦਾ ਯਾਰ ਗੱਲ ਆ।
ਕੌਣ ਬੋਲਦਾ?
ਬੋਲਣਾ ਸਿੱਖ ਲੈ ਕਦੇ, ਚਮਾਰ ਕਹਿੰਦਾ ਕੌਣ ਹੁੰਦਾ ਚਮਾਰ?
ਜਿਹੜਾ
ਆਹ ਚਮਾਰ ਕੌਣ ਹੁੰਦਾ ਮੈਨੂੰ ਐ ਦੱਸ ਪਹਿਲਾਂ।
ਪਰਚਾ ਉਹ ਸਿੱਧਾ ਹੈਗਾ ਭੈਣ ਚੋਦ ਦੇ ਅੰਦਰ ਹੋ ਜਾਏਗਾ।
ਤੈਨੂੰ ਭੈਣ ਚੋਦ ਦਾ ਬੋਲਣਾ ਨਹੀਂ ਸਿਖਾਇਆ ਕਿਸੇ ਨੇ?
ਦਈ ਮੈਨੂੰ।
ਉਹ ਬੋਲਣਾ ਨਹੀਂ ਸਿਖਾਇਆ ਤੈਨੂੰ ਕਹਿੰਦੇ?
ਤੇਰੀ ਕਿਹੜੀ ਗੱਲ ਆ ਕਿ ਭੈਣ ਚੋਦ ਦੀ?
ਤੂੰ ਉਰੇ ਆ ਯਾਰ ਮੇਰੇ ਕੋਲ, ਤੈਨੂੰ ਮੈਂ ਬੋਲਣਾ ਸਿਖਾਊਂ ਫਿਰ।
ਆਦਾ ਮੇਰਾ।
ਹਾਂ।
ਖੜ ਤੇਰੀ ਭੈਣ ਦੀ ਸਾਹਮਣੇ ਆ ਵੜਿਆ।
ਗਾਲ ਨਾ ਕੱਢੀ, ਤੈਨੂੰ ਮੈਂ ਹੁਣ ਦੱਸਤਾ। ਤੈਨੂੰ ਮੈਂ ਕੱਟਾ ਇਹੋ ਜਿਹਾ ਚਕਾ ਦੂੰ, ਉਰੇ ਆ ਜਾ ਕੇ ਮੇਰੇ ਕੋਲ।
ਗਾਲ ਕੱਢਦਾ ਸਾਲਾ।
ਗੁੱਸੇ 'ਚ।
ਬੋਲਣਾ ਸਿੱਖ ਲੈ, ਤੈਨੂੰ ਸਿਖਾਇਆ ਨਹੀਂ ਕਿਸੇ ਨੇ?
ਕਦੋਂ ਲਾ ਉੱਚੀ ਦੇ ਕੇ।
ਕਿਆ ਕੌਣ ਬੋਲਦਾ?
ਉਹ ਬਾਈ,
ਖੜ ਜੋ, ਖੜ ਜੋ, ਸੁਣਿਓ ਕੀ ਕਹਿੰਦਾ?
ਖੜ ਤੇਰੀ ਭੈਣ ਦੀ ਲਾਂ ਤੇਰੀ ਦੀ, ਸਾਹਮਣੇ ਆ ਕੇ ਗੱਲ ਕਰ।
ਕੀ ਕਹਿੰਦਾ?
ਮੇਰੀ ਬਾਤ ਸੁਣ ਲੈ, ਮੈਂ ਭੈਣ ਚੋਦ ਕੀ ਥਾਣੇ ਮੈਂ ਰਾਪਟ ਤੇ ਜਾ ਤੇਰੀ।
ਮੈਂ ਤੈਨੂੰ ਕਹਦਾ ਵੀ ਗਾਲ ਨਾ ਕੱਢੀ, ਮੈਂ ਤੈਨੂੰ ਢਾਲਣਾ ਫਿਰ ਜੇ ਆ ਗਿਆ ਇੱਥੇ।
ਉੱਚੀ ਦੇ ਕੇ।
ਤੈਨੂੰ ਦੱਸਤੀ ਗੱਲ, ਮੈਂ ਬੰਦਾ ਬਹੁਤ ਖਰਾਬ ਆ, ਮੈਂ ਕਈ ਮਾਰਤੇ ਅੱਗੇ।
ਚਮਾਰ ਕਹਿੰਦਾ, ਸਾਹਮਣੇ ਆ ਕੇ ਗੱਲ ਕਰ।
ਤੂੰ ਮੇਰੇ ਸਾਹਮਣੇ ਆ ਕੇ ਗਾਲ ਕੱਢ ਕੇ ਦੇਖ ਫਿਰ, ਆ ਜਾ।
ਆ ਜਾ ਗਿਆ ਉਸ ਵਾਰ।
ਜੇ ਨਾ ਤੈਨੂੰ ਇੱਥੇ ਲੰਬਾ ਪਾਈਏ ਸੀ।
ਚੱਲ ਭੈਣ ਚੋਦ ਬਹਾਦਰਗੜ੍ਹ ਨਾਲੇ ਬਹਾਦਰਗੜ੍ਹ ਮੈਂ ਜਾਣਦਾ ਬਹਾਦਰਗੜ੍ਹ ਕਿਹੜਾ ਗਾ। ਮੁੜ ਕੇ ਫੋਨ ਨਾ ਕਰੀ ਤੈਨੂੰ ਮੈਂ ਕਹਿਤਾ ਹੁਣ। ਜੇ ਕੇਰਾ ਵਿਛਾਦਾ ਨਾ ਤੈਨੂੰ ਥਾਣੇ 'ਚ ਮੈਂ ਤੇ ਨਿਕਲਣ ਜੋਗਾ ਨਹੀਂ ਛੱਡਦਾ ਉਮਰ ਭਰ।
ਆਪਣਾ ਗੁਰਨੂ ਕਰੀ ਪੈਸੇ ਵੀ ਨਾ ਲਈ ਆ ਵੀਰ ਬਣ ਕੇ ਆਪਣਾ ਕੱਟਾ ਚੱਕ ਲੈ ਜਾ। ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ।
ਮੈਂ ਤੈਨੂੰ ਕਹਿਦਾ ਵੀ ਫੋਨ ਨਾ ਕਰੀ ਮੈਨੂੰ, ਤੈਨੂੰ ਕਹਿਦਾ ਹੁਣ ਤੇ। ਨਹੀਂ ਮੈਂ ਇੱਥੇ ਆਉਂ ਤੇਰੇ ਕੋਲ, ਤੈਨੂੰ ਦੱਸਤੀ ਗੱਲ।
ਬਹਾਦਰਗੜ੍ਹ ਬੁੱਕ ਕੋਲੇ ਆ। ਸੁਣੀ ਕੀ ਕਹਿੰਦਾ ਹੋਰ? ਖੜ ਜਾ, ਚੁੱਪ ਕਰ ਜਾ, ਡਰ ਗਿਆ ਹੁਣ।
ਕੱਟਤਾ ਫੋਨ।
ਕੱਟ ਗਿਆ।
ਆ ਕੱਟਤਾ ਫੋਨ ਉਹਦੀ ਭੈਣ ਦੀ ਲੜਮਾ ਤੂੰ ਕੀ ਸਮਝਦਾ?
ਕੱਟਾ ਚੱਕ ਲੈ ਜਾ।
ਨਹੀਂ ਬੋਲਦਾ। ਸੁਣੀ ਕੀ ਕਹਿੰਦਾ?
ਚੋਦ ਕੀ ਕੱਟਾ ਮਰਿਆ ਪਿਆ ਕੱਲ ਦਾ।
ਤੈਨੂੰ ਮੈਂ ਕਹਿਤਾ ਵੀ ਫੋਨ ਨਾ ਕਰੀ, ਮੈਂ ਜੇ ਆ ਗਿਆ ਮੈਂ ਇੱਥੇ ਹੀ ਆ। ਮੈਂ ਤੈਨੂੰ ਥਾਣੇ 'ਚ ਬਿਠਾਦਾ, ਮੈਂ ਨਿਕਲਣ ਜੋਗਾ ਨਹੀਂ ਛੱਡਦਾ ਚਾਹੇ ਮੈਂ ਕਿਵੇਂ ਆ।
ਹੁਣ ਕੀ ਕਹਿੰਦਾ?
ਵੀਰ ਜੀ ਆਪਣਾ ਕੱਟਾ ਚੱਕ ਲੈ ਜਾ, ਮਾਰੇ ਘਰ ਦਾ ਵੀਰ।
ਇਹਨੂੰ ਭੈਣ ਚੋਦ ਨੂੰ ਸੰਦੂਕ 'ਚ ਬੰਦ ਕਰ ਦੇ ਇਹਨੂੰ, ਜਿਹੜਾ ਕੱਟਾ ਤੇਰਾ ਉਹ ਸੰਦੂਕ 'ਚ ਬੰਦ ਕਰ ਦੇ ਇਹਨੂੰ।
ਵੀਰ।
ਅਚਾਰ ਪਾ ਲਿਓ।
ਸੁਣੀ ਕੀ ਕਹਿੰਦਾ? ਸੁਣੀ ਕੀ ਕਹਿੰਦਾ?
ਕੁਮਾਰ ਬੋਲ ਰਿਹਾ ਵੀਰ।
ਲੈ, ਚਮਾਰ ਫੇਰ ਡਰਾ ਤੈਨੂੰ, ਚਮਾਰ ਦੱਸੀ।
ਉਹ ਤੈਨੂੰ ਕਹਦਾ ਵੀ ਚਮਾਰ ਨਾ ਕਹਿ, ਨਾ ਕਹਿ, ਵਧੀਆ ਰਹੇਗਾ।
ਵੀਰ ਜੀ ਆਪਣਾ ਚੱਕ ਲੈ ਜਾ, ਮਾਰੇ ਘਰ ਦਾ ਮੁਸ਼ਕ ਹੋ ਗਈ ਭੈਣ ਚੋਦ ਕੀ ਕੱਟਾ ਮਰਿਆ ਪਿਆ ਕੱਲ ਦਾ।
ਵਧੀਆ ਰਹੇ। ਮੁਸ਼ਕ ਮੁਸ਼ਕ ਹੀ ਤੈਨੂੰ ਪਤਾ ਮੁਸ਼ਕ ਦਾ ਖੜਾ ਮੈਂ ਕਿੱਥੇ
ਨੰਬਰ ਕਿੱਥੋਂ ਮਿਲਿਆ? ਨੰਬਰ ਦੱਸ ਯਾਰ।
ਨੰਬਰ ਨੋਟ ਰੱਖ ਲੈ।
ਤੇਰਾ ਹੱਡਾ ਰੇ।
ਤੈਨੂੰ ਮੈਨੂੰ ਆਇਆ ਦੱਸ ਪਹਿਲਾਂ ਨੰਬਰ ਤੈਨੂੰ।
ਨੰਬਰ, ਹਾਂ ਸੁਣ।
ਪੈਸੇ ਵੀ ਨਾ ਦਈ ਮੈਨੂੰ।
ਉਹ ਖੜ ਜਾ, ਨੰਬਰ ਕਿਹਨੇ ਦਿੱਤਾ ਮੈਨੂੰ ਇਹ ਦੱਸ ਪਹਿਲਾਂ ਤੂੰ। ਨੰਬਰ ਕਿਹੜੇ ਬੰਦੇ ਨੇ ਤੈਨੂੰ ਦਿੱਤਾ ਇਹ?
ਤੇਰਾ ਪੈਸੇ ਇੱਧਰ ਵਧਾ ਗਿਆ ਭੈਣ ਚੋਦ ਦਾ ਸਵੇਰ ਦਾ ਪਹਿਰਾ ਹੱਡਾ ਰੇ ਉਰੀ ਦਾ ਲੈ ਲੈ ਕੇ ਮੈਂ ਟੇਕੇ।
ਉਹ ਮੈਂ ਤੈਨੂੰ ਕਹਿਦਾ ਵੀ ਨੰਬਰ ਕਿਹਨੇ ਦਿੱਤਾ ਯਾਰ, ਗੱਲ ਸਿੱਧੀ ਕਰ ਭੈਣ ਚੋਦ ਕੁੱਤਾ ਸਾਲਾ। ਸਿੱਧੀ ਗੱਲ ਕਰ ਮੇਰੇ ਨਾਲ।
ਹੈਲੋ।
ਕਿਹਨੇ ਦਿੱਤਾ ਨੰਬਰ ਯਾਰ ਤੈਨੂੰ? ਗਾਲਾਂ ਕੱਢੀ ਜਾਂਦਾ ਵੀ।
ਚੱਕ ਲੈ ਜਾ ਤੇ ਵੀਰ।
ਉਹ ਗੱਲ ਤਾਂ ਆਉਂਦਾ ਹੀ ਨਹੀਂ ਯਾਰ ਵੀ ਨੰਬਰ
ਸੁਣੀ ਦੁਬਾਰਾ ਕੀ ਕਹਿੰਦਾ? ਕੀ ਕਹਿੰਦਾ?
ਮੈਂ ਭੈਣ ਚੋਦ ਕੀ ਥਾਣੇ ਮੈਂ ਰਾਤ
ਭੈਣ ਚੋਦ ਨਾ ਕਹਿ ਕੇ।
ਅਦੇ ਨੰਬਰ ਤਾਂ ਤੈਨੂੰ ਦੱਸਦਾ ਵੀ ਕਿਹਨੇ ਦਿੱਤਾ।
ਗਾਲਾਂ ਕਾਹਦੇ ਕੱਢ ਦੱਸਿਆ ਜਾਂਦਾ, ਕਹਿੰਦਾ ਖੰਭੇ ਤੇ ਲਿਖਿਆ ਹੋਇਆ।
ਓਏ ਉਹ ਖੰਭੇ ਤੇ ਯਾਰ ਮੈਨੂੰ ਹੁਣ ਕੀ ਖੰਭੇ ਦੇ ਗਾਂ ਮੈਂ ਨੰਬਰ ਲਿਖਦਾ।
ਖੰਭੇ ਤੇ ਕਿਹਨੇ ਲਿਖਤਾ? ਸੁਣੀ ਕੀ ਕਹਿੰਦਾ? ਸੁਣੀ।
ਕਿਆ ਚੱਕਰ ਹੈ ਯਾਰ, ਕਹਿੰਦਾ ਫੁੱਦੂ ਬਣਾ ਰੱਖਿਆ। ਪਹਿਲਾਂ ਤੂੰ ਕਰੇ ਮੈਂ ਵਿਆਹ ਜਾ ਰਿਹਾ ਮੈਂ ਭੈਣ।
ਤੂੰ ਵਿਆਹ 'ਚ ਕਦੋਂ ਗਿਆ ਇਹਨੂੰ?
ਵਿਆਹ ਦਾ ਮਾਤਾ ਗਿਆ ਕਿਤੇ ਵਿਆਹ ਦੇ ਸਾਲੇ ਉਹ ਕਰੀ ਜਾਂਦੇ ਨੇ।
ਤੁਸੀਂ ਵੀ ਸੁਣ ਲਾ।
ਉਹ ਮਾਤਾ ਕਨੈਕਟਰ ਸੁਣ ਲਈ, ਕਹੀ ਜਾਣਾ ਨਾ ਤਾਂ।
ਸੁਣ ਲਾ। ਕੀ ਕਹਿੰਦਾ ਇਹ ਸਾਲਾ, ਮੈਨੂੰ ਸੁਣਾ।
ਹਾਂ ਕੀ ਕਹਿਣਾ ਤੂੰ?
ਸੁਣ ਲੈ, ਮੈਂ ਭੈਣ ਚੋਦ ਕੀ ਥਾਣੇ ਮੈਂ ਰਾਪਟ ਤੇ ਜਾ ਤੇਰੀ।
ਯਾਰ ਗਾਲਾਂ ਨਾ ਕੱਢ, ਉਰੇ ਆ ਜਾ ਮੇਰੇ ਕੋਲੇ, ਆ ਜਾ ਗੱਡੀ ਕੋਲੇ ਆ ਜਾ, ਅੰਦਰ ਖੜਾ ਮੈਂ।
ਗੇਟ 'ਚ ਨਾ ਖੜਨਾ ਆ ਕੇ।
ਇੱਥੇ ਨਾ ਖੜ, ਉਰੇ ਆ ਜਾ ਮੇਰੇ ਕੋਲੇ।
ਕਾਲਜ ਦਾ ਗੇਟ ਆ ਗਿਆ।
ਅੰਦਰ ਆ ਜਾ ਅੰਦਰ, ਮੇਰੇ ਨਾਲ ਸਿੱਧੀ ਗੱਲ ਕਰ, ਟੱਕਰ ਲਾ।
ਹੈ ਕੀ ਕਹਿੰਦਾ?
ਸਿੱਧੀ ਟੱਕਰ ਲਾ ਉਰੇ ਆ ਕੇ।
ਤੂੰ ਤਾਂ ਸੁਣ ਲੈ ਯਾਰ।
ਬੋਲ ਰਿਹਾ ਵੀਰ।
ਚਮਾਰ ਕਹਿੰਦਾ ਜੇ ਇਹਦੇ ਨਾਲ
ਕਾਹ ਤੂੰ ਬੋਲਣਾ ਥੋੜਾ ਬੋਲਣਾ, ਤਮੀਜ਼ ਨਾਲ ਬੋਲ, ਬੋਲੀ ਦਾ ਕਿਵੇਂ ਹੁੰਦਾ ਅਗਲੇ ਨੂੰ।
ਚੱਕ ਲੈ ਜਾ, ਮਾਰੇ ਘਰ ਦਾ ਮੁਸ਼ਕ ਹੋ ਗਈ ਭੈਣ।
ਆਪਦੀ ਭਾਲ ਚਲਾਵੇ ਯਾਰ ਇਹਦਾ ਕੱਟਾ ਯਾਰ, ਜਿਹੜੀ ਗੱਲ ਮੈਂ ਕਹਿੰਦਾ ਉਹ ਕਰ ਤੂੰ ਮੇਰੇ ਨਾਲ। ਜਿਹੜਾ ਤੇਰੇ ਕੱਟੇ ਚੱਕਦਾ ਉਹਦੇ ਨਾਲ ਮੱਥਾ ਮਾਰ ਉੱਥੇ ਜਾ ਕੇ।
ਬੋਲ ਰਿਹਾ ਆਪਣਾ।
ਕਾਲਜ ਵਾਲੇ ਗੇਟ ਤੇ ਨਾ ਖੜੋ, ਕਹਿ ਨਾਲੇ ਸਕੂਲ ਵਾਲੇ ਗੇਟ ਤੇ ਆਓ ਜੇ ਹੁਣ। ਮੈਂ ਕਾਲਜ ਵਾਲਾ ਗੇਟ ਆ, ਮੈਨੂੰ ਅੰਦਰੋਂ ਕੱਢ ਦੇਣਗੇ ਉਹ।
ਇੱਧਰ ਸਕੂਲ ਵਾਲੇ ਗੇਟ ਤੇ ਆ ਕੇ ਗੱਲ ਕਰ ਅੰਦਰ ਮੇਰੇ ਨਾਲ, ਜਿਹੜੀ ਗੱਲ ਕਰਨੀ ਹੈ।
ਕਿਆ ਚੱਕਰ ਹੈ ਯਾਰ, ਕਹਿੰਦਾ ਫੁੱਦੂ ਬਣਾ ਰੱਖਿਆ।
ਭੈਣ
ਪਹਿਲਾਂ ਤੂੰ ਕਰੇ ਮੈਂ ਵਿਆਹ ਜਾ ਰਿਹਾ ਮੈਂ ਭੈਣ
ਵਿਆਹ 'ਚ ਉੱਥੇ ਟਾਇਰਾਂ ਪੈਂਚਰ ਵਾਲੇ ਦੇ ਗਏ।
ਹਾਂ।
ਪੈਂਚਰ ਲਵਾਉਣ ਗਏ ਸੀ।
ਪੈਸੇ ਵੀ ਨਾ ਦਈ ਮੈਨੂੰ।
ਉਹ ਮੇਰੀ ਗੱਲ ਸੁਣ ਲੈ, ਜਦ ਤੂੰ ਮੇਰੇ ਸਾਹਮਣੇ ਆਵੇਂਗਾ ਤੈਨੂੰ ਆਪੇ ਪਤਾ ਲੱਗ ਜੂ ਵੀ ਇਹ ਕੱਟੇ ਚੱਕਦਾ ਕੌਣ ਚੱਕਦਾ। ਸਾਲਾ।
ਹਾਂ ਲੱਗ ਜੂਗਾ, ਮੇਜਰ ਲਿਖਿਆ ਮੇਰੀ ਸ਼ਰਟ ਤੇ।
ਵਧਾ ਗਿਆ ਭੈਣ ਚੋਦ ਦਾ ਸਵੇਰ ਦਾ ਪਹਿਰਾ ਹੱਡਾ ਰੇ ਉਰੀ ਦਾ ਲੈ।
ਲੈ ਲੈ ਟੇਕੇ।
ਉਹ ਮੈਂ ਤੈਨੂੰ ਕਹਿੰਦਾ ਯਾਰ ਵੀ ਇੱਧਰ ਆ ਕੇ ਗੱਲ ਕਰ, ਭੈਣ ਚੋਦ ਉਹੀ ਕਰੀ ਜਾਂਦੇ ਹੋ ਗੱਲ ਆ ਕੋਈ ਯਾਰ। ਇੱਧਰ ਆ ਕੇ ਗੱਲ ਕਰ, ਤੂੰ ਗਾਲਾਂ ਕੱਢੀ ਜਾਂਦਾ।
ਹੈਲੋ।
ਆ ਭੈਣ ਚੋਦ ਤੀਏ ਦਿਨ ਫੋਨ ਮਾਰ ਦੇਣਾ, ਮੈਂ ਕੱਟੇ ਚੱਕਦਾ।
ਉਹ ਬਾਈ ਆਪਣਾ
ਬੜਾ ਵੱਡਾ ਹੋਰ ਬੜਾ, ਇੱਧਰ ਆ ਕੇ ਗੱਲ ਕਰ ਯਾਰ ਮੈਂ ਸਕੂਲ ਵਾਲੇ ਗੇਟ ਤੇ ਆ ਇੱਧਰ, ਫੇਰ ਤੈਨੂੰ ਮੈਂ ਦੱਸੂ।
ਸਕੂਲ ਵਾਲੇ ਗੇਟ ਤੇ ਆ ਜਾ। ਬੇ ਬੰਦਾ ਲੱਗੂ।
ਤੇਰੀ
ਤੈਨੂੰ ਮੈਂ ਫੇਰ ਦੱਸੂ, ਇੱਧਰ ਸਕੂਲ ਵਾਲੇ ਗੇਟ ਤੇ ਆ ਜਾ।
ਯਾਰ ਠੋਕ ਕੇ ਮਾੜੀ ਜੀ ਗੱਲ।
ਇੱਧਰ ਕਾਲਜ ਵਾਲੇ ਗੇਟ ਕੋਲੇ ਮੈਂ ਖੜਾ, ਇੱਧਰ ਅਸੀਂ ਜਾਂਦੇ ਨਹੀਂ।
ਕਰਿਆ ਵਾ ਭੈਣ ਚੋਦ ਕਾ।
ਇੱਧਰ ਅਸੀਂ ਜਾਂਦੇ ਨਹੀਂ ਯਾਰ।
ਕੱਢਦਾ ਤੂੰ ਪੁੱਛ ਯਾਰ, ਗਾਲ ਕੱਢਦਾ ਉਹ। ਸੋਰੀ ਕੀ ਕਹਿੰਦਾ?
ਕੀ ਕਹਿੰਦਾ? ਜਾਨਾ ਵੀ ਗਾਲ ਕੱਢਦਾ।
ਹਾਂ ਬਾਈ, ਹੈਲੋ।
ਆਪਣਾ ਕੱਟਾ ਮਰਿਆ ਪਿਆ।
ਉਹ ਯਾਰ ਬਾਈ ਐਂ ਕਹਿਣਾ ਕਾਲਜ ਵਾਲੇ ਗੇਟ ਤੇ ਆ ਨਾ ਖੜੋ ਯਾਰ, ਉਧਰ ਆ ਜਾਓ ਸਕੂਲ ਵਾਲੇ ਤੇ ਤੁਸੀਂ ਲੈ ਗੱਲ ਕਰ ਲਓ। ਕਹੀਂ ਇਹਨੂੰ ਕਿ ਸਕੂਲ ਵਾਲੇ ਗੇਟ ਤੇ ਆ। ਨਹੀਂ ਕਹਿੰਦਾ ਤੂੰ ਯਾਰ ਭੈਣ ਚੋ ਇੱਥੇ ਕਦੇ ਗੱਡੀ ਲਾਈ ਖੜੇ ਹੋ?
ਕੀ ਬਾਤ ਕਰ ਰਿਹਾ ਯਾਰ, ਤਾਂ ਮੈਨੂੰ ਖਾ ਲੇਗਾ ਮੈਂ ਇੱਕ ਭੈਣ ਚੋਦ ਮੁੱਖ ਹੋ ਗਈ ਘਰ ਮੈਂ ਭੈਣ ਚੋਦ ਕੀ।
ਉਹ ਮੇਰੀ ਗੱਲ ਸੁਣ ਲੈ, ਇੱਧਰ ਸਕੂਲ ਵਾਲੇ ਗੇਟ ਤੇ ਆ ਜਾ, ਗਾਲਾਂ ਨਾ ਕੱਢ, ਤੈਨੂੰ ਮੈਂ ਹੁਣ ਕਹਿਤਾ।
ਚਮਾਰ ਬੋਲ ਰਿਹਾ ਫਿਰ।
ਚਮਾਰ ਸਾਲਾ ਤੂੰ ਹੋਵੇਂਗਾ, ਚਮਾਰ ਮੈਂ ਨਹੀਂ ਹੈਗਾ। ਤੂੰ ਹੋਵੇਂਗਾ।
ਕੀ ਹੁੰਦੇ ਆ ਇਹਦੇ?
ਉਹ ਤੂੰ ਹੋਵੇਂਗਾ ਚਮਾਰ, ਮੈਂ ਨਹੀਂ ਹੈਗਾ।
ਬੋਲ ਰਿਹਾ ਵੀਰ।
ਹਾਂ, ਚਮਾਰ ਤੂੰ ਹੋਵੇਂਗਾ, ਮੈਂ ਨਹੀਂ।
ਇੱਧਰ ਆ ਸਕੂਲ ਵਾਲੇ ਗੇਟ ਤੇ।
ਇੱਧਰ ਸਕੂਲ ਵਾਲੇ ਗੇਟ ਤੇ ਆ ਕੇ ਗੱਲ ਕਰ ਜੇ ਕਰਨੀ ਆ।
ਹਮਾਰੇ ਘਰ ਦਾ ਮੁਸ਼ਕ ਹੋ
ਟਕਾ ਕੇ ਬੋਲ ਯਾਰ, ਤੂੰ ਗਾਲ ਨਹੀਂ ਕੱਢਦਾ, ਉਹ ਸਾਲਾ ਭੈਣ ਚੋਦਾ ਭੈਣ ਚੋਦਾ ਕਰੀ ਜਾਂਦਾ।
ਦਿੱਤਾ ਯਾਰ 20 ਵਾਰੀ ਦਾ ਕਹਿਤਾ।
ਉਹ ਤੈਨੂੰ ਭੈਣ ਚੋਦਾ ਦੱਸੀ ਯਾਰ, ਤੂੰ ਕੇ ਗੱਲ ਕਰੋਗੇ ਉਹਦੇ ਮਾਂ ਭੈਣ ਕੀ ਕਰੀਏ, ਤੂੰ ਬੋਲਦਾ ਨਹੀਂ।
ਆਪਣਾ।
ਉਹ ਜੇ ਕੱਟਦਾ ਕਦੇ ਫਿਰ ਡਰ ਗਿਆ ਤੂੰ। ਹੈਲੋ।
ਆਉਣਾ ਉਹ ਆ ਜਾਣਗੇ ਇੱਧਰ।
ਹੈਲੋ।
ਬੱਸ ਸਟੈਂਡ ਤੇ ਕਰ ਆਉਣਾ।
ਉਹ ਕੱਟਣਾ ਤੂੰ ਯਾਰ।
ਗੱਡੀ ਜਾਂਦੇ।
ਨਹੀਂ ਕੀ ਕੀ?